ਕਿੱਦਾਂ ਮੁੰਡੇ ਡੂਆਂ ਪੀਂਦੇ, ਡਿਊਆਂ। ਸਾਲੇ 5 ਰੁਪਏ ਦੀ ਡਿਊ ਆ, ਸਾਰਿਆਂ ਨੂੰ 100 ਦੀ ਦੱਸ ਕੇ।
ਇੰਡੀਆ ਦਾ ਕਨਵਰਟ ਕਰਨਾ।
ਬਾਬਾ, ਆਪਾਂ ਇਸ ਟਾਈਮ ਸਾਊਦੀ 'ਚ ਆ, ਆਪਾਂ ਇੰਡੀਆ ਨੂੰ ਕਨਵਰਟ ਨਹੀਂ ਕਰਨਾ, ਠੀਕ ਆ ਨਾ?
ਇਹਨੂੰ ਲੋਕਰ 'ਚ ਰੱਖਣਾ, ਲੋਕਰ।
ਲੋਕਰ 'ਚ ਇੱਥੇ ਰੱਖ ਦੇ, ਗੱਡੀ 'ਚ ਰੱਖ ਦੇ, ਜਾਂਦੇ ਲੈ ਲਾਂਗੇ। ਲੋਕਰ ਭੈਣ ਚੋ, ਲੋਕਰ ਦਿਖਾ ਆਪਣਾ ਲੋਕਰ। ਐ ਲੋਕਰ ਇੱਥੇ ਕੱਛ ਨੂੰ ਕਹਿੰਦੇ, ਕੱਛ ਨੂੰ।
ਇੱਧਰ ਵਿਖਾ ਰੋਡ ਯਾਰ, ਜਿਹੜਾ ਕੰਮ ਆ।
ਵੇ ਬਾਬਾ, ਏਦਾਂ ਰੋਡ ਭਰਿਆ ਕਦੀ ਕਿਸੇ ਦਾ? ਵੇ ਸੋਚ ਦਾ ਰੋਡ ਭਰਿਆ।
ਉਹ ਟਰੈਕਟਰ ਆਉਂਦਾ, ਟਰੈਕਟਰ।
ਉਹ ਟਰੈਕਟਰ ਆਉਂਦੇ, ਟਰੈਕਟਰ ਸਾਲਾ।
ਛੋਟਾ ਹਾਥੀ।
ਛੋਟਾ ਹਾਥੀ ਜਿੱਥੇ ਆਪਣਾ ਦਾਜ ਦਾ ਸਮਾਨ ਲੱਦ ਕੇ ਖੜਦੇ ਆ। ਉਹ ਵੇਖ ਲਓ ਭਾਈ, ਦਾਜ ਦਾ ਸਮਾਨ ਆਉਂਦੇ ਕਿਸੇ ਦਾ।
ਵਿਆਹ ਹੀ ਵਿਆਹ ਹੀ ਆ।
ਵਿਆਹ, ਵਿਆਹ। ਰਾਜੇ, ਕਿੱਦਾਂ?
ਬਹੁਤ ਵਧੀਆ ਜੀ। ਉਹ ਜਹਾਜ਼ ਜਾਂਦੇ ਵੀ ਵਿਖਾ।
ਆ, ਇਹਨੇ ਲਿਆਂਦਾ ਸੀ ਸਾਨੂੰ ਇੱਥੇ। ਓਏ, ਪੈਗ ਨਹੀਂ ਆ ਇਹ, ਡਿਊ ਤੇ ਡਿਊ ਹੀ ਕਹਿਣਾ ਆਪਾਂ ਇਹਨੂੰ। ਚਲੋ, ਫੀਲਿੰਗ ਲੈ ਸਕਦੇ ਜੇ ਵੈਸੇ, ਪਰ ਡਿਊ ਤੇ ਡਿਊ ਹੀ ਰਹਿਣੀ ਹੈ ਨਾ। ਗੱਲ ਸੁਣ ਲਾ, ਸਵੇਰੇ ਛੁੱਟੀ ਨਾ ਕੰਮ ਤੇ?
3 ਵਜੇ, 9 ਵਜੇ ਜਾਣਾ ਉਹਨੇ।
ਮੈਂ ਸਵੇਰੇ 9 ਵਜੇ, 9 ਵਜੇ ਜਾਣਾ ਕੰਮ ਤੇ, ਸਵੇਰੇ ਸੱਤੇ 9 ਵਜੇ। ਕੱਲੇ ਨੇ ਜੱਟ ਨੇ, ਇਹਨਾਂ ਨੇ ਰੂਮ 'ਚ ਸੁੱਤੇ ਹੋਣਾ ਤੇ ਯਾਰ ਨੇ ਕੰਮ ਤੇ।
ਕਿਉਂ, ਤੂੰ ਜਾਣਾ?
ਇਹ ਉਹਨੇ ਕਿਹਾ ਕਿ ਤੂੰ ਜਾਣਾ ਕੰਮ। ਪਰਸੋਂ ਯਾਰ ਨਜ਼ਾਰੇ ਲਵੇਗਾ। ਇਹਨਾਂ ਨੇ ਪਰਸੋਂ ਜਾਣਾ, ਯਾਰ ਨੇ ਕੱਲ੍ਹ ਜਾਣਾ। ਨਜ਼ਾਰੇ ਆ ਬਾਬਾ, ਨਜ਼ਾਰੇ ਆ ਲਾਈਫ 'ਚ, ਬੜਾ ਕੁਝ ਦਿੱਤਾ ਮਾਲਕ ਨੇ। ਦੱਸੋ ਕੋਈ ਗੱਲਬਾਤ ਸੁਣਾਓ, ਚੁੱਪ ਕਰਕੇ ਖਲੋਤੇ ਜੇ।
ਡਰਾਈਵਿੰਗ ਕਰਾਓ ਬਸ, ਹੁਣ ਅੱਗੇ ਯਾਰਾਂ ਨੂੰ ਮਿਲਾਂਗੇ, ਉਹ ਵਿਖਾਵਾਂਗੇ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਸਟਾਪ ਕੀਤਾ ਜਾਵੇ ਇੱਥੇ ਹੀ ਬਸ।
ਜੁੜੇ ਰਹੋ ਨਾਲ, ਤੁਹਾਨੂੰ ਘੈਂਟ ਘੈਂਟ ਵਿਖਾਏ ਜਾਣਗੇ। ਕੀ ਵਿਖਾਏ ਜਾਣਗੇ?
ਜੁੜੇਗੀ ਤੂੰ।
ਕੰਮ ਕਾਰ ਕਰੋ, ਜੁੜੇ ਨਾ ਰਹੋ ਸਾਡੇ ਨਾਲ।
ਆਪਾਂ ਤੇ ਵਿਹਲੇ ਆ, ਤੁਸੀਂ ਵੀ ਨਾਲ ਵਿਹਲੇ ਹੋ ਜਾਓਗੇ ਸਾਡੇ। ਬੋਲ ਪਾ।
ਕੁੜੀ ਆ, ਪਾਣੀ ਤੋਂ ਸਾਰਾ ਰਿਆ ਧੋਣ ਦਿਓ ਤੇ।
ਇਹਨੇ ਸਾਰਾ ਰਿਆ ਧੋ ਦੇਣਾ ਅੱਜ। ਸਾਰਾ ਸੋਦੀ ਧੋਣਾ ਇਹਨੇ। ਸ਼ਾਹ, ਉਹ ਕੀ ਕਹਿਣ ਡਿਆ ਸੀ? ਕਹਿੰਦਾ ਲੱਗਦਾ ਇਹਨੇ ਮੇਰੇ ਪੈਸੇ ਦੇਣੇ ਤਾਂ ਹੀ ਲਾਗੇ ਆਉਣ ਡਿਆ ਅੱਜ। ਦੇਣੇ ਪੈਸੇ ਦੇ। ਰਾਜਾ ਕਹਿਣ ਡਿਆ, ਕਹਿੰਦਾ ਇਹਨੇ ਮੇਰੇ ਪੈਸੇ ਦੇਣੇ ਅੱਜ ਤਾਂ ਨਹੀਂ ਲਾਗੇ ਆਉਣ ਡਿਆ। ਅੱਜ ਕਹਿੰਦਾ ਥਾਈ ਧੋਈ ਜਾਣ ਡਿਆ ਭਾਂਡੇ ਦਾ, ਕਿਤੇ ਪੈਸੇ ਨਾ ਮੰਗ ਲੇ। ਰਾਜੇ ਮਾਫ ਕਰ ਦੇ ਪੈਸੇ, ਫੇਰ ਆਉਣਾ ਅੰਦਰ ਕਹਿੰਦਾ ਮੈਂ। ਕਹਿੰਦਾ ਛੱਡ ਦੇ ਪੈਸੇ, ਆ ਜਾ ਅੰਦਰ ਭਰਾ, ਰਹਿਣ ਦੇ। ਓਏ, ਇਹਦਾ ਮਤਲਬ ਪੈਸੇ ਦੇਣੇ ਆ ਤੇ ਤਾਂ ਹੀ ਨਹੀਂ ਆਉਣ ਡਿਆ ਅੰਦਰ। ਆ ਜੁੱਤੀ ਕਿੱਥੋਂ ਲਈ ਓ? ਆ ਵੇ। ਜੁੱਤੀ ਕਿੱਥੋਂ ਲਈ ਆ ਜਿਹੜੀ? ਇਹ ਤੇ ਮੈਨੂੰ ਰਾਵਣ ਦੀ ਜੁੱਤੀ ਲੱਗਣ ਡਈ ਆ। ਕਹਿੰਦਾ ਪੈਸੇ ਦੇਣੇ ਤੇ ਲਾਗੇ ਨਹੀਂ ਆਉਣ ਡਿਆ ਅੱਜ।
ਰਾਜੇ, 25 ਰੁਪਏ ਲੈਣੇ ਮੇਰੇ ਕੋਲ।
ਉਹਨੇ ਪੂਰਾ ਸੋਧੀ ਧੋਤਾ ਪਾਣੀ, ਮਾਮਾ ਵੇਸਟ ਕਰੇਗਾ ਰਿਆਤ ਦਾ।
ਸਾਰਾ ਸਮੁੰਦਰ ਦਾ ਪਾਣੀ ਇੱਧਰ ਆ ਗਿਆ ਜੀ।
ਸਮੁੰਦਰ ਖਤਮ ਹੋ ਜਾਣਾ ਭਰਾ, ਅੰਦਰ ਆ ਜਾ।
ਆ ਜਾ, ਆ ਜਾ ਅੰਦਰ ਭਰਾ, ਬਸ। ਹੈ ਨਹੀਂ ਮਿਲਣਾ ਕੁਝ, ਸੈਲਰੀ ਓਨੀ ਰਹਿਣੀ ਹੈ ਜਿੰਨੀ ਪਹਿਲਾਂ ਆ।
ਪੈਸੇ ਉਹਨੇ ਮਿਲਣੇ ਨੇ।
ਪੈਸੇ ਓਨੇ ਹੀ ਮਿਲਣੇ, ਮੈਂ ਵੀ ਉਹ ਕਹਿਣਾ, ਜਿੰਨੇ ਮਰਜ਼ੀ ਥਾਂ ਧੋ ਲਾ ਇੱਥੇ।
ਚਾਹ ਪੀਓ, ਛੇਤੀ ਕਰੋ।
ਬਦੋ ਬਦੀ। ਮਹਿਫਲ ਲੱਗੀ ਹੋਈ ਏ, ਮਹਿਫਲ ਲੱਗੀ ਹੋਈ ਏ।
ਪਰੋਣੇ ਆਏ ਨੇ, ਬਦੋ ਬਦੀ।
ਬਦੋ ਬਦੀ, ਬਦੋ ਬਦੀ। ਚਲੋ ਪਾ ਕਾਰਡ ਸਟਾਰਟ ਫਿਰ।
ਵਿਆਹ ਵਾਲਾ ਮੁੰਡਾ ਉੱਤੇ ਗਿਆ ਯਾਰ।
ਉਹਨੂੰ ਚਾਹਿਆ ਇੱਕ ਕਾਫੀ ਬਣਾਉਣ ਲਈ, ਉਹ ਵਿਚਾਰਾ ਕੀ ਕਰੇ।
ਬਾਤ ਕੋਲ ਸੌਰੀ, ਰਿਮੈਂਬਰ ਕਰ ਲੈਂਦੇ, ਭੁੱਲ ਗਿਆ ਮੈਂ ਥੋੜਾ ਜਿਹਾ। ਹਾਂ, ਚਿੱਟੀ ਪਲੇਟ ਵਿੱਚ ਕਾਲਾ ਰਸਗੁੱਲਾ।
ਪਿਆਰਿਆਂ ਤੁਹਾਨੂੰ ਕਿੰਨਾ।
ਚਿੱਟੀ ਪਲੇਟ ਵਿੱਚ ਕਾਲਾ ਰਸਗੁੱਲਾ।
ਹਾਂ, ਬੁੱਝੋ।
ਭਾਜੀ, ਬਾਤ ਪੁੱਛੋ, ਇਹਨੇ ਪੁੱਛਿਆ ਏ ਚਿੱਟੀ ਪਲੇਟ ਵਿੱਚ ਕਾਲਾ ਰਸਗੁੱਲਾ।
ਹਾਂਜੀ, ਸਬਸਕ੍ਰਾਈਬਰ ਜੀ, ਦੱਸੋ ਸਾਨੂੰ।
ਕਿਹੜੀ ਚੀਜ਼ ਹੈ ਵੀਰ ਜੀ?
ਚਿੱਟੀ ਗਲਾਸ ਵਿੱਚ ਕਾਲਾ ਰਸਗੁੱਲਾ।
ਉਹ ਚਿੱਟੀ ਪਲੇਟ 'ਚ ਕਾਲਾ ਰਸਗੁੱਲਾ।
ਚਿੱਟੀ ਗਲਾਸ।
ਇਹ ਬਲੌਗਰ ਬਣਿਆ ਸਾਲਾ।
ਸਾਲੇ ਆਪੇ ਕਿਹਾ ਚਿੱਟੀ।
ਕਾਲਾ ਰਸਗੁੱਲਾ।
ਚਿੱਟੀ ਪਲੇਟ 'ਚ ਕਾਲਾ ਰਸਗੁੱਲਾ।
ਫਲੱਸ਼।
ਫਲੱਸ਼।
ਉਹ ਨਹੀਂ ਯਾਰ।
ਕੀ, ਕੀ?
ਬਲੌਗਰ।
ਫਲੱਸ਼।
ਨਹੀਂ ਯਾਰ।
ਨਹੀਂ, ਨਹੀਂ।
ਦੱਸੋ ਯਾਰ, ਕੋਈ ਜਾਣਾ।
ਮੈਂ ਐਡੀ ਛੇਤੀ, ਇਹ ਮੇਰੇ ਕੋਲ ਥੋੜੀਆਂ ਜਿਹੀਆਂ ਹੈਗੀਆਂ, ਮੈਂ ਬੁੱਝੋਗੇ ਤੇ ਠੀਕ ਹੈ, ਨਹੀਂ ਤੇ ਅੱਗੇ ਅੱਗੇ ਚੇਂਜ ਕਰਦੇ ਜਾਵਾਂਗੇ।
ਅੱਖ।
ਹਾਂਜੀ।
ਓ ਤੇਰਾ ਭਲਾ ਏ। ਆ ਮੁੰਡਿਆਂ ਨੇ ਕਰੈਕਟ ਦੱਸਿਆ। ਆ ਮੁੰਡੇ, ਚਲੋ। ਤਾੜੀਆਂ, ਤਾੜੀਆਂ, ਤਾੜੀਆਂ।
ਹਾਂ, ਨਹੀਂ, ਨਹੀਂ, ਸਹੀ ਹੈ, ਸਹੀ ਹੈ।
ਸਹੀ ਹੈ, ਸਹੀ। ਆ ਮੁੰਡੇ ਨੇ ਜਵਾਬ ਦਿੱਤਾ ਏ ਅੱਖ।
ਲਿਆਓ ਪੈਸੇ।
ਚਲੋ ਇੱਕ।
ਚਲੋ ਮੈਂ ਪਾਉਣਾ ਇੱਕ। ਗੰਨੇ ਉੱਤੇ ਗੰਨਾ, ਗੰਨੇ ਉੱਤੇ ਗੰਨਾ। ਉਹ ਸਾਲਾ ਡੰਡੇ ਤੇ ਡੰਡਾ।
ਨਹੀਂ, ਨਹੀਂ ਜੀ, ਗੱਲ ਨਹੀਂ ਬਣੀ।
ਉਹ ਸਾਲੇ ਡੰਡੇ ਤੇ ਡੰਡਾ ਕਹਿਣਾ, ਫੇਰ ਬਾਤ ਬਣਦੀ।
<laughs> ਬਾਕੀ ਬਾਤ ਬਹੁਤ ਸਹੀ ਆ।
ਉਹ ਮੈਂ ਕਹਿ ਤਾ ਗੰਨੇ ਉੱਤੇ ਗੰਨਾ।
ਤੇਰੀ ਮਾਂ ਭਲਵਾਨ ਨਾ ਕੋਲੇ।
ਹੈਂ?
ਤੇਰੀ ਮਾਂ ਭਲਵਾਨ ਨਾ ਕੋਲੇ।
ਆ ਟੋਕਾ।
ਓਕੇ, ਨਹੀਂ।
ਤੇਰੀ ਮਾਂ ਭਲਵਾਨ।
ਇਹ ਵੀ ਉਹ ਫਾਈਵ ਵਾਲੇ ਚ ਬਣਾ, ਸਾਰੇ ਬੰਦੇ ਤਾਂ ਦਿਖਣੇ ਉੱਚੇ, ਫਾਈਵ ਵਾਲੇ ਚ ਬਣਾ।
ਪਤਾ ਨਹੀਂ ਕਿੱਥੋਂ ਕੱਢ ਕੱਢ ਪਾਉਂਦੇ ਬਾਤਾਂ। ਤੇਰੀ ਮਾਂ ਭਲਵਾਨਾਂ ਕੋਲੇ।
ਭਲਵਾਨਾਂ ਕੋਲੇ।